ਸਤਿਨਾਮ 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 ਜੀ। ਵਾਹਿਗੁਰੂ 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 ਜੀ। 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 ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਜੇ ਗੋਪਾਲ ਤੇਰੋ ਆਰਤਾ, ਜੇ ਦਿਆਲ ਤੇਰੋ ਆਰਤਾ। ਲੋਕ ਜਗ ਹੋਏ ਗਏ ਸੁਰਪਤ ਕੋ ਦੇ ਰਾਜ, ਦਾਨਵ ਪੇਸ ਕਰ ਕੀਨੇ ਸੰਤਨ ਕਾ ਵਿਸਰਿਆ। ਜਬ ਪ੍ਰਸੰਨ ਭਏ ਮਹਾਮੁਨ ਦੇਵਨ ਕੈ ਤਪ ਮੈਂ ਸੁਖ ਜਗ ਕਰੇ ਏਕ ਭੇਦ ਲਰੇ ਪਮ ਪਾਪ ਹਰੇ ਨਿਰਧਨ ਅਲਾਵੈ ਕਾਗਜ਼ ਕਾਗਜ਼ ਰਖਿਓ ਤਬ ਲੀਏ ਸੁਰ ਸਜ ਮਿਲਾਵੈ। ਜਨ ਜਨ ਕਰ ਰਚਨਾ ਪਤ ਸੁਗੰਧ ਬਿਖਾਵੈ। ਸੰਤਨ ਕੀ ਤੁਨ ਕੰਟਕ ਕੀ ਕਰ ਫੂਲ ਆਰਤੀ ਸੁਰ ਸੁੰਦਰ ਇਕ ਪੁਰੰਦਰ ਕੈ ਪਲ ਜਾਵੈ। ਨਾਨਕ ਬਖਸ਼ਨ ਨੇਤ ਪ੍ਰਦਰਸ਼ਨ ਪਾਵੇ ਮੈਂ ਕੁਸਮ ਬੁੱਧ ਕੁਲਾਲ ਦੇਵ ਕੋਈ ਮਿਲ ਦੇਵਨ ਕੇ ਕੁਲ ਮੰਗਲ ਗਾਵੇ। ਹੇ ਰਾਮ ਹੇ ਸਤ ਹੇ ਕਰੁਣਾ ਤੇਰੀ ਆਗੈ ਬੇਨਤੀ ਸੁਣ ਲੀਜੈ। ਔਰ ਨਾ ਮਾਂਗਤ ਹੋ ਤੁਮ ਪ੍ਰੀਤ ਚਾਹਤ ਹੋ ਚਿਤ ਮੈਂ ਸੋਏ ਜੀਜੈ। ਸੋ ਆਪ ਹੀ ਗੁਰ ਸਚ ਪ੍ਰਤੀਜੈ। ਸੰਤ ਸਹਾਇ ਸਦਾ ਜਗ ਮਾਹਿ ਕਿਰਪਾ ਕਰ ਚਰਨ ਹੈ ਕਰ ਆਦਿ ਨਿਰੰਜਨ ਹੈ ਗੁਰੂ ਨਾਨਕ ਕਾਲੇ ਮੂਰਤ ਹੈ ਜਗ ਆਇ। ਸੁਣਿਓ ਕਰ ਲੋਕ ਸੁਣਿਓ ਲੋਕ ਸੁਣਿਓ ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਪਾਏ ਗਏ ਜਬ ਤੇ ਤੁਮਰੇ ਕਾਬੂ ਏਕੋ ਆਪ ਚਲੇ ਨਹੀਂ ਰਾਮ ਰਹੀਮ ਪੁਰਾਨ ਕੁਰਾਨ ਏਕ ਕਹੇ ਮਤ ਏਕ ਨਾ ਮਤਿਓ। ਸ਼ਾਸਤਰ ਵੇਦ ਸਭੈ ਕੋ ਏਕ ਕਹੇ ਹਮ ਏਕ ਨ ਜਾਣਿਓ। ਅਸ ਪਾਏ ਕਿਰਪਾ ਤੁਮਰੀ ਮੈਂ ਨਾ ਕਿਹੋ ਸਭ ਤੋਹਿ ਬਖਾਨਿਓ। ਮੈਂ ਨਾ ਕਿਹੋ ਸਭ ਤੋਹਿ ਬਖਾਨਿਓ। ਮੈਂ ਨਾ ਕਿਹੋ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜੋ ਜੋ ਤੁਮਰੇ ਪਿਆਰੇ ਸੰਤ ਅੰਤਰ ਕਾ ਤੁਮ ਪਾਵੇ ਕੇ ਭਗਵੰਤ। ਧਨ ਧਨ ਰਾਜਾ ਜਨਕ ਹੈ ਜਿਨ ਸਿਮਰਨ ਕੀਆ ਵਿਵੇਕ। ਏਕ ਘੜੀ ਕੈ ਸਿਮਰਨ ਪਾਪੀ ਮਰੇ ਅਨੇਕ। ਐਸਾ ਸਿਮਰਨ ਜਾਣ ਕੈ ਸਭ।
ਪਕੜੀ ਟੇਕ ਨਾਨਕ ਸਿਮਰਨ ਸਾਰੈ ਵਿਸਰੈ ਗਏ ਅਨੇਕ ਸਾਰੰਗ ਨਾ ਪੋਰੇ ਪਾਰ ਨਾ ਹੋਏ। ਜਿਤੇ ਸਰਣੀ ਆਏ ਤਿਤੇ ਰਖ ਲਏ ਜਿਨਾ ਚਰਨ ਪਾਹੀ ਨਹੀਂ ਓਰੇ ਓਟਾ। ਜਿਤੇ ਜੰਤਰ ਤੇ ਕਰੇ ਨ ਕਰਤੂਤ ਬਚੇ ਕਾ ਨਾ ਕੋਇ ਕਰੇ ਕਾਲ ਚੋਟ। ਜਿਤੇ ਸਰਣੀ ਆਏ ਤਿਤੇ ਰਖ ਲਏ ਚੱਕਰ ਚੱਕਰਵਰਤੀ ਚੱਕਰ ਚੱਕਰ ਭੁਗਤੇ। ਸਦਾ ਸਰਬ ਜੁਗਤੇ ਦੁਕਾਲ ਪਰਨਾਸੀ ਦਇਆਲ ਸਰੂਪੇ। ਸਦਾ ਅੰਗ ਸੰਗੇ ਅਭੰਗੰ ਸਰੂਪੇ। ਦੁਕਾਲ ਪਰਨਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ
ਸਤਿਨਾਮ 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 ਜੀ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੀ ਅਪਾਰ ਬਖਸ਼ਿਸ਼ ਦੁਆਰਾ ਐਸੀ ਦਾਤ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ ਦੇ ਮਹਾਂਬਲ ਖਾਲਸਾ।
ਵਾਹਿਗੁਰੂ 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 ਜੀ।
ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ, ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦਾ ਪਵਿੱਤਰ ਜਨਮ ਦਿਹਾੜਾ ਮਨਾਉਂਦੇ ਹੋਏ ਗੁਰਮੁਖ ਪਿਆਰੀ ਨਗਰ ਵਾਸੀ ਸਾਧ ਸੰਗਤ ਵੱਲੋਂ ਢਾਈ ਦੇ ਅਖੰਡ ਜਾਪ ਆਰੰਭ ਕੀਤੇ ਗਏ ਨੇ।
ਸਤਿਨਾਮ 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 ਜੀ।
ਸੱਚੇ ਪਿਤਾ ਵਾਹਿਗੁਰੂ, ਸੰਧਿਆ ਦੇ ਟਾਈਮ ਆਪ ਜੀ ਦੇ ਹਜ਼ੂਰ ਸੱਚੇ ਪਿਤਾ ਵਾਹਿਗੁਰੂ ਆਰਤੀ ਆਰਤੀ ਦਾ ਕੀਰਤਨ ਹੋਇਆ, ਪੜ੍ਹੀ ਸੁਣੀ ਗਈ ਬਾਣੀ ਦਰਗਾਹ ਪ੍ਰਵਾਨ ਕਰਨਾ, ਅੱਗੇ ਤੋਂ ਸੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ ਸਮਰੱਥਾ ਬਲਦੀ ਬਖਸ਼ਿਸ਼ ਕਰਨੀ।
ਵਾਹਿਗੁਰੂ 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 ਜੀ। ਸਤਿਨਾਮ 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 ਜੀ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਜਨਮ ਦਿਹਾੜਾ ਮਨਾਉਂਦੀਆਂ ਹੋਈਆਂ ਸੰਗਤਾਂ ਵੱਲੋਂ ਆਪ ਜੀ ਦੇ ਹਜ਼ੂਰ ਜੋ ਵੀ ਤਿਲ ਫੁੱਲ ਭੇਟਾ ਕੀਤਾ, ਤਨ ਮਨ ਧਨ ਕਰਕੇ ਸੱਚੇ ਪਿਤਾ ਵਾਹਿਗੁਰੂ ਸੇਵਾ ਕੀਤੀ ਸਹਾਇਕ ਹੋਣੀ, ਸੇਵਾਦਾਰਾਂ ਦੇ ਸਾਥ ਰਾਖ ਰੱਖਣੇ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਕੇ ਸਿਮਰਨ ਦਾ ਪ੍ਰਤਾਪ ਨਾਮ ਬਾਣੀ ਨਾਲ ਜੋੜ ਕੇ ਰੱਖਣਾ।
ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸੱਚੇ ਪਿਤਾ ਵਾਹਿਗੁਰੂ, ਅੰਮ੍ਰਿਤ ਵੇਲੇ ਦਾ ਜਾਗਣਾ, ਸੇਵਾ ਸਿਮਰਨ ਕਰਨ ਦਾ ਉਤਮ ਵਰ ਬਖਸ਼ਿਸ਼ ਕਰਨਾ ਸੱਚੇ ਪਿਤਾ ਵਾਹਿਗੁਰੂ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ। ਨਾਨਕ ਘਰ ਕੇ ਬੋਲੇ ਬਾਣੀਆਂ ਰਹਿਮਤਾਂ ਬਖਸ਼ਿਸ਼ ਕਰਨੀਆਂ। ਸਭਨਾ ਗੁਰਮੁਖਾਂ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਗੁਰੂ ਪਿਆਰੀ ਨਗਰ ਨਿਵਾਸੀ ਸਾਧ ਸੰਗਤ ਵੱਲੋਂ ਆਪ ਜੀ ਦੇ ਹਜ਼ੂਰ ਸੱਚੇ ਪਿਤਾ ਵਾਹਿਗੁਰੂ ਅਨੇਕ ਪ੍ਰਕਾਰ ਭੋਜਨ ਭਉ ਕੀਏ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਤਸ਼ਾਹ ਸੋਹਣ ਛੋਟਕਰਾ, ਹੁਣ ਲਾਵੋ ਭੋਗ ਹਰ ਰਾਏ।
ਸਤਨਾਮ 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 ਜੀ।
ਭੋਗ ਲਾਓ, ਭੋਗ ਲੱਗਿਆ ਪ੍ਰਸਾਦ ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ।
ਵਾਹਿਗੁਰੂ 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 ਜੀ।
ਆਪ ਜੀ ਦੇ ਹਜ਼ੂਰ ਪੰਜ ਅੰਮ੍ਰਿਤ ਕੜਾਹ ਪ੍ਰਸ਼ਾਦੀ ਦੇਗ ਤਿਆਰ ਸੱਚੇ ਪਿਤਾ ਵਾਹਿਗੁਰੂ। ਭੋਗ ਲਾਓ, ਭੋਗ ਲੱਗਿਆ ਪ੍ਰਸਾਦ ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ।
ਸਤਨਾਮ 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 ਜੀ।
ਆਇਆ ਸਭ ਦਾ ਸਫਲ ਕਰਨਾ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਨਾਮ ਬਾਣੀ ਨਾਲ ਜੋੜ ਕੇ ਰੱਖਣਾ ਸੱਚੇ ਪਿਤਾ ਵਾਹਿਗੁਰੂ।
ਵਾਹਿਗੁਰੂ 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 ਜੀ।
ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਿਓ, ਮਿਹਰ ਕਰਿਓ, ਕਰੋ ਕਿਰਪਾ ਸੱਚੇ ਪਿਤਾ ਵਾਹਿਗੁਰੂ। ਚੱਲਦੀ ਬਾਣੀ ਵਿੱਚੋਂ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰੋ, ਪਵਿੱਤਰ ਹੁਕਮਨਾਮੇ ਤੇ ਚੱਲਣ ਦਾ ਉੱਤਮ ਬਲ ਬਖਸ਼ਿਸ਼ ਕਰਨਾ ਸੱਚੇ ਪਿਤਾ ਵਾਹਿਗੁਰੂ।
ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਤਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸੋਈ ਰਾਹ ਛਾੜ ਕੇ
ਸਤਨਾਮ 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 ਜੀ।
ਕਰੈ ਆਨ ਕੀ ਆਸ,
ਵਾਹਿਗੁਰੂ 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 ਜੀ।
ਤੇ ਨਰ ਗੋਲਕ ਜਾਣਗੇ ਸਤ ਭਾਖੈ ਰਵਿਦਾਸ। ਐਸਾ ਸ਼ਾਹ ਨਿਵਾਜ਼ ਮੈਂ ਜਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮਵਸੇ ਰਵਿਦਾਸ ਰਹੇ ਪ੍ਰਸੰਨ।
ਸਤਨਾਮ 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 ਜੀ। ਵਾਹਿਗੁਰੂ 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 ਜੀ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਨਾਮ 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 ਜੀ। ਵਾਹਿਗੁਰੂ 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 ਜੀ।
ਜੋ ਬੋਲੇ ਸੋ ਨਿਰਭੈ, ਸੰਤ ਸੁਆਮੀ ਸਰਬੰਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਹੋਏ ਸੋ ਆਖੀਐ, ਤੁਧ ਜਿਹਾ ਤੂੰ ਹੈ
ਨਾਮ ਸਤਨਾਮ ਸਤਨਾਮ ਜੀ।
ਤੂੰ ਘਟ ਘਟ ਇਕ ਵਰਤਦਾ। ਗੁਰਮੁਖ ਕਰਨ ਘੜੀਐ, ਤੂੰ ਸੱਚਾ ਸਭ ਸਦਾ ਕਸਮੈ।
ਵਾਹਿਗੁਰੂ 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 ਜੀ।
ਸਭ ਤੂੰ ਤੂੰ ਚੜੀਐ, ਤੂੰ ਕਰਿਆ ਸੱਚੇ ਹੋਏ ਸੇ, ਤਾਂ ਪਾਏ ਤੇ ਪੜੀਐ।
ਸਤਨਾਮ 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 ਜੀ।
ਸ਼ਲੋਕ ਮਹਲਾ ਚੌਥਾ। ਮੈਂ ਮਰਦਾਂ ਪ੍ਰੇਮ ਪਿਰਮ ਕਾ ਤੂੰ ਕਹਿ ਲਗਾਨੋ।
ਵਾਹਿਗੁਰੂ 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 ਜੀ।
ਜਨ ਨਾਨਕ ਕਿਰਪਾ ਧਾਰ ਪ੍ਰਭ, ਸਤਿਗੁਰ ਸੁਖ ਵਸਨ। ਮਹੱਲਾ ਚੌਥਾ।
ਸਤਨਾਮ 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 ਜੀ।
ਜਿਨ ਅੰਦਰ ਪ੍ਰੀਤ ਪਿਰਮ ਕੀ, ਜਿਉ ਬੋਲਣ ਤਿਵੈ ਸੁਹਾਨਾ।
ਵਾਹਿਗੁਰੂ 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 ਜੀ।
ਨਾਨਕ ਹਰ ਆਪੇ ਜਾਣਦਾ, ਜਿਨ ਲਾਏ ਪ੍ਰੀਤ ਪਿਰਨ। ਪੌੜੀ। ਤੂੰ ਕਰਤਾ ਆਪ ਅਭੁੱਲ ਹੈ, ਭੁੱਲਣ ਵਿੱਚ ਨਾਹੀ।
ਸਤਨਾਮ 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 ਜੀ।
ਤੂੰ ਕਰੈ ਸੱਚੇ ਭਲਾ ਹੈ, ਗੁਰ ਸ਼ਬਦ ਬੁਝਾਏ।
ਵਾਹਿਗੁਰੂ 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 ਜੀ।
ਤੂੰ ਕਰਨ ਕਾਰਨ ਸਮਰੱਥ ਹੈ, ਦੂਜਾ ਕੋ ਨਾਹੀ। ਤੂੰ ਸਾਹਿਬ ਅਗਮ ਦਿਆਲ ਹੈ, ਸਭ ਤੁਧ ਧਿਆਏ।
ਸਤਨਾਮ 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 ਜੀ। ਵਾਹਿਗੁਰੂ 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 ਜੀ।
ਸਭ ਥਾਈਂ ਤੇਰੇ ਤੂੰ ਸਭ ਸਦਾ, ਤੂੰ ਸਭ ਛੁਡਾਈ। ਸ਼ਲੋਕ ਮਹੱਲਾ ਚੌਥਾ। ਸੁਣ ਸਾਜਨ ਪ੍ਰੇਮ ਸੰਦੇਸਰਾ, ਅੰਗੀਕਾਰ ਲਗਾਨੋ।
ਸਤਨਾਮ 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 ਜੀ।
ਗੁਰ ਤੁਠੈ ਸੱਜਣ ਮੇਲਿਆ, ਜਨ ਨਾਨਕ ਸੁਖ ਸੁਹਨ।
ਵਾਹਿਗੁਰੂ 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 ਜੀ।
ਮਹੱਲਾ ਚੌਥਾ। ਸਤਿਗੁਰ ਦਾਤਾ ਦਇਆਲ ਹੈ, ਜਿਸਨੂੰ ਦਇਆ ਸੁਭਾਨ ਹੋਏ।
ਸਤਨਾਮ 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 ਜੀ।
ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖਿਆ ਬ੍ਰਹਮ ਏਕ ਸੋਏ।
ਵਾਹਿਗੁਰੂ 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 ਜੀ।
ਨਿਰਵੈਰੈ ਨਾਲ ਜੇ ਵੈਰ ਚਲਾਇਂਦੇ, ਤਿਨ ਵਿੱਚੋਂ ਤਿਸ਼ਟਿਆ ਨਾ ਕੋਏ।
ਸਤਨਾਮ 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 ਜੀ।
ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ।
ਵਾਹਿਗੁਰੂ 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 ਜੀ।
ਸਤਿਗੁਰ ਨੂੰ ਜਿਹਾ ਕੋ ਇਛਦਾ, ਤੇਹਾ ਫਲ ਪਾਏ ਕੋਏ।
ਸਤਨਾਮ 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 ਜੀ।
ਨਾਨਕ ਕਰਤਾ ਸਭ ਕਿਛ ਜਾਣਦਾ, ਜਿਤੋਂ ਕਿਛ ਦੂਜਾ ਨਾ ਹੋਏ।
ਵਾਹਿਗੁਰੂ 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 ਜੀ।
ਪੌੜੀ। ਜਿਸਨੂੰ ਸਾਹਿਬ ਵੱਡਾ ਕਰੇ, ਸੋਈ ਵੱਡ ਜਾਣੇ। ਜਿਸ ਸਾਹਿਬ ਭਾਵੈ ਤਿਸ ਬਖਸ਼ੇ, ਸੋ ਸਾਹਿਬ ਮਨ ਭਾਣੇ।
ਸਤਨਾਮ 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 ਜੀ। ਵਾਹਿਗੁਰੂ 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 ਜੀ।
ਜੇ ਕੋ ਸੁਣੇ ਕਰੇ, ਸੋ ਹੋਈਐ
ਜਾਣੀ। ਜਿਸਨੋ ਸਤਿਗੁਰ ਮੇਲੇ ਸੋ ਗੁਣ ਰਵੈ, ਗੁਣ ਆਪ ਕਾਢੇ।
ਸਤਿਨਾਮ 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 ਜੀ।
ਨਾਨਕ ਸੱਚਾ ਸੱਚ ਹੈ, ਬੁਝ ਸੱਚ ਸਮਾਈ।
ਵਾਹਿਗੁਰੂ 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 ਜੀ।
ਹਰ ਤੇ ਹੈ ਭਗਤ ਮਰਨਾ ਗੁਰ ਕਾ, ਪੂਰੇ ਗੁਰੂ ਕਾ ਹੁਕਮ ਨ ਮੰਨੈ, ਉਹ ਮਨਮੁਖ ਗਿਆਨ ਮੁਠਾ ਵਿਕ ਮਾਇਆ।
ਸਤਿਨਾਮ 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 ਜੀ।
ਇੰਦਰ ਕੂੜ ਕੂੜੋ ਕਰੋ ਬੁਝੈ, ਅਣਹੋਂਦੇ ਝਗੜੇ ਸਦਾ ਕੂੜ ਕੂੜ ਗਾਇਆ।
ਵਾਹਿਗੁਰੂ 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 ਜੀ।
ਗੁਰਮੁਖ ਹੋਏ ਸੋ ਕਤੇ ਰਲਦਾ ਸਦਾ ਪਾਸ ਛੱਡ ਗੁਰ ਪਾਸ ਰਹਿ ਜਾਇਆ।
ਸਤਿਨਾਮ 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 ਜੀ।
ਜੋ ਗੁਰੂ ਰੋਪਿਆ ਆਪ ਭਲਾ ਨਾਹੀ, ਮੂਲ ਸਭ ਗਵਾਇਆ।
ਵਾਹਿਗੁਰੂ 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 ਜੀ।
ਨਾਨਕ ਪਾਤਸ਼ਾਹ ਪੂਰੇ ਗੁਰ ਕਾ ਬੱਚੇ ਭਲਿਆ, ਗੁਰ ਸਿੱਖਾਂ ਵਡਿਆਈ ਭਾਲਿਆ ਗੁਰ ਪੂਰੇ
ਸਤਿਨਾਮ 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 ਜੀ।
ਜੋ ਤੁਮ ਜਾਣੈ, ਨਾਮ ਸੋਈ ਮਨ ਮਾਨਿਆ।
ਵਾਹਿਗੁਰੂ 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 ਜੀ।
ਨਾਨਕ ਤੁਮੈ ਨਿਰੰਤਰ ਜਾਣਿਆ। ਗੁਰ ਪ੍ਰਸਾਦ ਆਪਣਾ ਬੁਝੈ,
ਸਤਿਨਾਮ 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 ਜੀ।
ਤੂੰ ਜਾਣੈ ਕੁਛ ਨਾ ਪੁਛੈ। ਸਾਧ ਸੰਗ ਜਗਤਾ
ਵਾਹਿਗੁਰੂ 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 ਜੀ।
ਸਰਬ ਹਰ ਜਨ ਰਾਤ। ਜੈਸਾ ਮਾਤਾ ਸਾ ਆਪਣੇ ਕਾਜ ਨਾਮ ਕਮਾਇਆ।
ਸਤਿਨਾਮ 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 ਜੀ।
ਸੇਵਕ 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 ਕੀਜਿਆ,
ਵਾਹਿਗੁਰੂ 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 ਜੀ।
ਗੁਰ ਪ੍ਰਸਾਦ ਸਭ ਸਭ ਬੁਝਿਆ। ਜਲ ਹੁੰਦਾ ਸਤ ਜੰਮੇ
ਸਤਿਨਾਮ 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 ਜੀ।
ਨਾਨਕ ਛੱਡ ਕੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰਦੁਆਰੇ ਪਹੁੰਚ ਕੇ
ਵਾਹਿਗੁਰੂ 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 ਜੀ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਨਾਮਧਾਰੀ ਨਾਲ ਜੁੜੋ, ਸੇਵਾ ਸਿਮਰਨ ਕਰੋ ਤੇ ਆਪਣਾ ਜੀਵਨ ਸਫਲ ਬਣਾਓ।